ਤੇ ਜੇ ਸੁਭਾਅ ਦੀ ਗੱਲ ਕਰੀਏ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ, ਆਪ ਜੀ ਦੇ ਬੋਲ ਇੰਨੇ ਕੁ ਮਿੱਠੇ ਸੀ ਕਿ ਜਿਹੜਾ ਇੱਕ ਵਾਰ ਸੁਣ ਲੇ ਉਹ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਹੀ ਹੋ ਜਾਂਦਾ ਸੀ। ਫਿਰ ਨਿਮਰਤਾ, ਦਇਆ, ਪ੍ਰੇਮ ਅਤੇ ਉਦਾਰਤਾ ਦੇ ਗੁਣਾਂ ਨਾਲ ਭਰਪੂਰ ਸਨ। ਗੁਰੂ ਰਾਮਦਾਸ ਜੀ ਨਿਮਰਤਾ ਦਾ ਹੋਰ ਪ੍ਰਮਾਣ ਇਤਿਹਾਸ ਵਿੱਚੋਂ ਮਿਲਦਾ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਆਪ ਜੀ ਨੂੰ ਪੁੱਛਿਆ ਕਿ ਇਤਨਾ ਲੰਬਾ ਦਾੜਾ ਕਿਉਂ ਰੱਖਿਆ ਹੈ, ਤਾਂ ਆਪ ਜੀ ਨੇ ਆਖਿਆ ਕਿ ਆਪ ਜੈਸੇ ਗੁਰਮੁਖਾਂ ਦੇ ਚਰਨ ਝਾੜਨ ਲਈ ਰੱਖਿਆ ਹੈ। ਬਾਬਾ ਜੀ ਬਹੁਤ ਪ੍ਰਭਾਵਿਤ ਹੋਏ ਤੇ ਆਖਿਆ ਕਿ ਤੁਹਾਡੀ ਮਹਿਮਾ ਪਹਿਲੇ ਹੀ ਬਹੁਤ ਸੁਣੀ ਸੀ ਤੇ ਹੁਣ ਪ੍ਰਤੱਖੀ ਰੂਪ 'ਚ ਦੇਖ ਲਿਆ ਕਿ ਤੁਸੀਂ ਗੁਰੂ ਸਰੂਪ ਹੋ। ਗੁਰੂ ਅਮਰਦਾਸ ਜੀ ਦੇ ਜਵਾਈ ਹੁੰਦਿਆਂ ਹੋਇਆਂ ਵੀ ਜੇਠਾ ਜੀ ਨੇ ਗੁਰੂ ਸਾਹਿਬ ਦੇ ਸਤਿਕਾਰ ਵਿੱਚ ਰਤਾ ਭਰ ਵੀ ਢੀਲ ਨਹੀਂ ਕੀਤੀ ਅਤੇ ਸਦਾ ਗੁਰੂ ਸਰੂਪ ਜਾਣ ਕੇ ਸੇਵਾ ਕੀਤੀ। ਆਪਣੇ ਸ਼ਰੀਕਾਂ ਦੇ ਕਹਿਣ ਤੇ ਵੀ ਕੋਈ ਪਰਵਾਹ ਨਾ ਕੀਤੀ ਅਤੇ ਸਿਰ ਤੇ ਗਾਰੇ ਦੀ ਟੋਕਰੀ ਚੁੱਕਣ ਵਾਲੀ ਸੇਵਾ ਕਰਦੇ ਰਹੇ। ਅਤੇ ਗੁਰੂ ਅਮਰਦਾਸ ਜੀ ਨੇ ਵੀ ਆਖਤਾ ਕਿ ਇਹ ਗਾਰੇ ਦੀ ਟੋਕਰੀ ਨਹੀਂ, ਸਗੋਂ ਰਾਜ ਜੋਗ ਦਾ ਛਤਰ ਹੈ। ਆਪ ਜੀ ਬਾਹਰੋਂ ਵੀ ਪਿਆਰ ਦਾ ਪ੍ਰਤੀਕ ਸੀ ਤੇ ਅੰਦਰੋਂ ਵੀ ਪਿਆਰ ਦਾ ਪ੍ਰਤੀਕ ਸੀ। ਕਹਿੰਦੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੰਦਰ ਇੰਨਾ ਪਿਆਰ ਸੀ ਕਿ ਕੁਦਰਤ ਦੀ ਬਣਾਈ ਹਰ ਚੀਜ਼ ਨਾਲ ਪਿਆਰ ਕਰਦੇ ਸੀ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਗੁਰੂ ਰਾਮਦਾਸ ਜੀ ਮਹਾਰਾਜ ਜੀ ਨੂੰ ਜਿਹੜਾ ਵੀ ਸੱਚੇ ਦਿਲੋਂ ਪਿਆਰ ਕਰਦਾ, ਗੁਰੂ ਰਾਮਦਾਸ ਜੀ ਉਹਦੀ ਬਾਂਹ ਫੜਦੇ ਆ, ਚਾਹੇ ਉਹਦੀ ਜ਼ਿੰਦਗੀ 'ਚ ਜਿੰਨੀਆਂ ਮਰਜ਼ੀ ਮੁਸ਼ਕਲਾਂ ਹੋਣ। ਅੱਜ ਵੀ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓਗੇ ਤਾਂ ਤੁਹਾਨੂੰ ਨਿੱਤ ਕਰਾਮਾਤਾਂ ਹੁੰਦੀਆਂ ਦੇਖਣਗੀਆਂ। ਕਿਸੇ ਦਾ ਕੈਂਸਰ ਰਾਜੀ ਹੋ ਜਾਂਦਾ, ਕਿਸੇ ਦੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਆ। ਗੁਰੂ ਰਾਮਦਾਸ ਜੀ ਦਾ ਐਡਾ ਪ੍ਰਤੱਖ ਹੈ ਕਿ ਵੱਡੀ ਤੋਂ ਵੱਡੀ ਬਿਮਾਰੀਆਂ ਦਾ ਇਲਾਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਜਾ ਕੇ ਪਲਾਂ ਦੇ ਵਿੱਚ ਹੋ ਜਾਂਦਾ। ਜਿੱਥੇ ਦੁਨੀਆ ਦੇ ਡਾਕਟਰ ਹੱਥ ਖੜੇ ਕਰ ਦਿੰਦੇ ਆ, ਵੱਡੇ ਵੱਡੇ ਵਿਦੇਸ਼ਾਂ ਦੇ ਤਕਨੀਕੀ ਡਾਕਟਰ ਵੀ ਮਨਾ ਕਰ ਦਿੰਦੇ ਆ ਕਿ ਹੁਣ ਇਸ ਬੰਦੇ ਨੇ ਬਚਣਾ ਨਹੀਂ। ਪਰ ਜੇ ਅੱਜ ਵੀ ਕੋਈ ਸੱਚੇ ਦਿਲ ਨਾਲ ਗੁਰੂ ਰਾਮਦਾਸ ਜੀ ਦੇ ਪਿਆਰ ਵਿੱਚ ਭਿੱਜ ਕੇ ਜਾਵੇ ਤਾਂ ਗੁਰੂ ਰਾਮਦਾਸ ਜੀ ਉਹਦੀ ਲਾਜ ਰੱਖ ਲੈਂਦੇ, ਉਹਨੂੰ ਬਚਾ ਲੈਂਦੇ ਆ।